ਪਾਤੜਾਂ ਦੇ ਪੈਟਰੋਲ ਪੰਪ ਤੇ ਲੱਗੀਆਂ ਲੰਬੀਆਂ ਲਾਈਨਾਂ। ਕੇਂਦਰ ਸਰਕਾਰ ਦੇ ਵੱਲੋਂ ਪਾਸ ਕੀਤੇ ਗਏ ਹਿੱਟ ਐਂਡ ਰਨ ਕਾਨੂੰਨ ਦੇ ਵਿਰੋਧ ਕਾਰਨ ਜਿੱਥੇ ਦੇਸ਼ ਭਰ ਦੇ ਵਿੱਚ ਡਰਾਈਵਰਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਇਸ ਕਾਨੂੰਨ ਦਾ ਵਿਰੋਧ ਕੀਤਾ ਜਾ ਰਿਹਾ ਹੈ, ਉੱਥੇ ਹੀ ਪੈਟਰੋਲ ਪੰਪਾਂ ਤੇ ਵੀ ਵੱਡੀ ਭੀੜ ਦੇਖਣ ਨੂੰ ਮਿਲ ਰਹੀ ਹੈ। ਅੱਜ ਦਿਨ ਮੰਗਲਵਾਰ ਨੂੰ ਸਵੇਰੇ ਬਾਰਾਂ ਵਜੇ ਪਾਤੜਾਂ ਵਿਖੇ ਵੀ ਪ- ਪੈਟਰੋਲ ਪੰਪ ਤੇ ਵੱਡੀਆਂ ਲਾਈਨਾਂ ਪੈਟਰੋਲ ਭਰਵਾਉਣ ਵਾਲਾ ਦੀਆਂ ਦੇਖਣ ਨੂੰ ਮਿਲ ਰਹੀਆਂ ਅਤੇ ਲੋਕਾਂ ਵੱਲੋਂ ਕਾਨੂੰਨ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ।
ਯਾਦ ਕਰ ਲੈਣਾ ਬੋਤਲਾਂ ਦਾ। ਕਿਵੇਂ ਹੜਤਾਲ ਅੱਜ? ਹੜਤਾਲ ਚੱਲ ਰਹੀ ਹੈ।
ਅੱਜ ਹੀ ਟਰੱਕਾਂ ਦੀ ਹੜਤਾਲ ਹੋਣ ਕਰਕੇ ਬਾਹਰੋਂ ਡੀਜ਼ਲ ਤੇ ਪੈਟਰੋਲ ਜਿਹੜਾ ਨਹੀਂ ਆ ਰਿਹਾ, ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੀ ਦਿੱਕਤ ਆ ਰਹੀ ਹੈ ਇਹਦੇ ਨਾਲ। ਤੇ ਮੈਂ ਸਮਝਦਾ ਵੀ ਆਉਣ ਵਾਲੇ ਸਮੇਂ 'ਚ ਹੜਤਾਲ ਨਾ ਖੁੱਲ੍ਹੀ ਤਾਂ ਬਹੁਤ ਵੱਡੀ ਸਮੱਸਿਆ ਹੋ ਜਾਊਗੀ। ਡਰਾਈਵਰ ਕੰਡਕਟਰਾਂ ਦਾ ਜਿਹੜਾ ਕਾਨੂੰਨ ਹੈ ਜੀ, ਬਹੁਤ ਜ਼ਿਆਦਾ ਸਖਤ ਬਣਾਇਆ। ਮੈਂ ਵੀ ਉਸ ਕਾਨੂੰਨ ਦਾ ਵਿਰੋਧ ਕਰਦਾ ਜੀ। ਬਿਲਕੁਲ ਕਾਨੂੰਨ ਜਿਹੜਾ ਇੰਨਾ ਸਖਤ ਡਰਾਈਵਰ ਕੰਡਕਟਰਾਂ ਦਾ ਨਹੀਂ ਹੋਣਾ, ਜਦੋਂ ਕਿ ਜਿਹੜੇ ਡਰਾਈਵਰ ਔਰ ਕੰਡਕਟਰ ਨੇ, ਇਹਨਾਂ ਦੇ ਨਾਲ ਹੀ ਦੇਸ਼ ਦਾ ਜਿਹੜਾ ਭਵਿੱਖ।
ਇਹਦਾ ਡਰਾਈਵਰਾਂ ਦੀ ਹੜਤਾਲ ਹੈ ਜੀ, ਕੋਈ ਟਰਾਂਸਪੋਰਟ ਦੀ। ਇਹਦਾ ਕੋਈ ਕਾਨੂੰਨ ਕਨਾਨ ਕਹਿੰਦੇ ਨੇ ਲਾਗੂ ਹੋਇਆ ਕੋਈ ਡਰਾਈਵਰਾਂ ਵਾਸਤੇ ਵੀ।
ਕਿੰਨਾ ਕੁ ਅਸਰ ਹੋ ਰਿਹਾ ਹੜਤਾਲ ਦਾ?
ਇਹਦਾ ਜੇ ਇਹ ਤਾਂ ਫਿਰ ਜਮੇ ਆਵਾ- ਸਭ ਕੁਝ ਠੱਪ ਹੋ ਜਾਊਗਾ ਜੀ। ਆਵਾਜਾਈ ਠੱਪ ਹੋ ਜੂਗੀ, ਕਾਰੋਬਾਰ ਠੱਪ ਹੋ ਜਾਣਗੇ, ਕਿਸੇ ਵੀ ਤਰ੍ਹਾਂ ਦੀਆਂ ਫੈਕਟਰੀਆਂ, ਵਾਸਣ, ਟਰਾਂਸਪੋਰਟ ਵਾਲੀਆਂ।
ਮਹਿੰਗਾਈ ਮਹਿੰਗਾਈ
ਹਾਂ, ਬਿਲਕੁਲ ਜੀ।
ਕੌਣ ਜ਼ਿੰਮੇਵਾਰ ਹੈ ਇਹਦਾ? ਜ਼ਿੰਮੇਵਾਰ ਕੌਣ ਹੈ?
ਇਹ ਸਰਕਾਰਾਂ ਨੇ ਜੀ।
ਹੁਣ ਜਿਹੜੇ ਪੈਟਰੋਲ ਡੀਜ਼ਲ ਮਿਲ ਰਿਹਾ ਇੱਥੇ ਕਿ ਨਹੀਂ ਮਿਲ ਰਿਹਾ?
ਇਹ ਤਾਂ ਇਹਦਾ ਬਸ ਹੁਣ ਕਿੰਨੇ ਕੁ ਦਿਨਾਂ ਦਾ, ਇੱਕ ਦਿਨ ਦਾ, ਦੋ ਦਿਨ ਦਾ ਸਟਾਕ ਲੈ ਜਾਂਗੇ ਵੱਧ ਤੋਂ ਵੱਧ, ਫਿਰ ਉਸ ਤੋਂ ਬਾਅਦ ਕੀ ਬਣੂ ਇਹਦਾ? ਮੈਂ ਤਾਂ ਕਹਿਣਾ ਚਾਹੁੰਦਾ ਜੀ, ਇਹਦਾ ਕੋਈ ਹੱਲ ਕਰਨ ਜੀ, ਇਹ ਜ਼ਿਆਦਾ ਸਮੱਸਿਆ ਵਧਣ ਕਾਰਨ ਦੇ ਵਧ ਨਾ ਵਧੇ।
ਨਾ ਹੱਲ ਹੋਇਆ ਤਾਂ ਵੱਡਾ ਨੁਕਸਾਨ ਹੋ ਸਕਦਾ ਤੇ
ਬਿਲਕੁਲ ਹੋਊਗਾ ਜੀ ਇਹਦਾ।
ਬੇਰੁਜ਼ਗਾਰੀ ਵਧੂਗੀ, ਲੋਕ ਪਰੇਸ਼ਾਨ ਹੋ।
ਬੇਰੁਜ਼ਗਾਰੀ ਵੀ ਹੁਣ ਮੈਂ ਜੀ ਰਿਕਸ਼ਾ ਰੇਹੜੀ ਚਲਾਨਾ, ਜੇ ਫਰਜ਼ ਫਰਜ਼ ਕਰ ਦਸ ਦਿਨ ਪੰਦਰਾਂ ਦਿਨ ਹੜਤਾਲ ਦੇ ਵਿੱਚ ਨਾ ਮੇਰਾ ਕੰਮ ਚੱਲਿਆ, ਮੇਰੇ ਤਾਂ ਜਵਾਕ ਭੁੱਖੇ ਮਰ ਜਾਣਗੇ। ਜਿਹੜਾ ਬੰਦਾ ਰੋਜ਼ ਕਮਾ ਕੇ ਕਿਸੇ ਵੀ ਸਾਧਨ, ਟੈਂਪੂ ਹੋਰ, ਹਾਂਜੀ, ਆਹ ਤਾਂ ਔਖਾ ਹੋਊਗਾ।
ਅੱਜ ਸਰ ਤੁਸੀਂ ਦੇਖ ਹੀ ਰਹੇ ਹੋ, ਪਿੱਛੇ ਕਰਾਊਡ ਬਹੁਤ ਜ਼ਿਆਦਾ ਹੈ। ਜੋ ਸਰਕਾਰ ਨੇ ਕਾਨੂੰਨ ਪਾਸ ਕੀਤੇ ਆ ਨਾ ਤੇ ਡਰਾਈਵਰਾਂ ਤੇ ਸਖਤਾਈ ਕੀਤੀ ਹੈ, ਉਹਦੇ ਕਾਰਨ ਡਰਾਈਵਰਾਂ ਨੇ ਜੋ ਚੱਕਾ ਜਾਮ ਕੀਤਾ ਹੋਇਆ ਤੇ ਡਿਪੂਆਂ ਦੇ ਵਿੱਚੋਂ ਤੇਲ ਹੈ ਜਿਹੜਾ ਨਹੀਂ ਆ ਰਿਹਾ। ਦੋ ਦਿਨਾਂ ਤੋਂ ਸਟ੍ਰਾਈਕ ਚੱਲ ਰਹੀ ਹੈ ਤੇ ਅੱਜ ਤੀਜਾ ਦਿਨ ਹੈ। ਦੇਖਦੇ ਹਾਂ ਕਿ ਕਦੋਂ ਖੁੱਲ੍ਹਦੀ ਹੈ। ਜਦੋਂ ਖੁੱਲ੍ਹਦਾ ਫੇਰ ਹੀ ਹਾਲਾਤ ਸਥਿਰ ਹੋਣਗੇ, ਨਹੀਂ ਤੇ ਤੁਹਾਨੂੰ ਦੇਖ ਹੀ ਰਿਹਾ ਇੱਥੇ ਕੀ ਬੁਰਾ ਹਾਲ ਹੋਇਆ ਪਿਆ ਜਨਤਾ ਦਾ। ਕੁਝ ਪੰਪ ਨੇ ਜੋ ਡਰਾਈ ਹੋ ਚੁੱਕੇ ਨੇ, ਕੁਛ ਨੇ ਜਿਨ੍ਹਾਂ ਤੇ ਜਿੰਨਾ ਚਿਰ ਹੈਗਾ ਚੱਲ ਰਿਹਾ ਹੈ। ਸ਼ਾਇਦ ਅੱਜ ਹੋ ਜੇ, ਕੁਛ ਕੱਲ੍ਹ ਦੇ ਵਿੱਚ, ਨਹੀਂ ਤੇ ਬਸ ਅੱਜ ਦਾ ਸਰ ਪੈਟਰੋਲ ਹੀ ਬਾਕੀ, ਸਾਡੇ ਕੋਲੇ ਡੀਜ਼ਲ ਹੈ ਜੋ ਸਮਾਪਤ ਹੈ।
ਸਾਡੇ ਕੋਲੇ ਕੀ ਕੁਛ ਦਾ ਬਕਾਇਆ?
ਪੈਟਰੋਲ ਚੱਲ ਰਿਹਾ, ਪੈਟਰੋਲ ਤੇ ਰਸ਼ ਬੜਾ ਹੈਗਾ ਅੱਜ।
ਕੋਈ ਆਉਣ ਦੀ ਸੰਭਾਵਨਾ ਹੈਗੀ ਹੈ?
ਸਰ ਇਹ ਤਾਂ ਸਟ੍ਰਾਈਕ ਤੇ ਹੀ ਹੈ ਜੇ ਜਦੋਂ ਕੋਈ ਸਰਕਾਰ ਨਾਲ ਕੋਈ ਗੱਲਬਾਤ ਹੁੰਦੀ ਹੈ ਫੇਰ ਹੀ ਬੈਠਕ ਹੋਣ ਤੇ ਪਤਾ ਲੱਗਣਾ ਸਟ੍ਰਾਈਕ ਕਦੋਂ ਖੁੱਲ੍ਹਦੀ ਹੈ।